ਐਸੀ ਦਰਸ਼ਨ ਸਿੰਘ ਜੀ ਸਰ ਇੱਥੇ ਨਾ ਦੋ ਲੜਕੇ ਆਪਣੇ ਨਹਿਰ ਚਣਾਉਣ ਵਾਸਤੇ ਆਏ ਸੀਗੇ ਤੇ ਉਹਨਾਂ ਚੋਂ ਇੱਕ ਬੱਚੇ ਦੀ ਨਾ ਉਥੋਂ ਪੈਰ ਫਿਸਲਣ ਨਾਲ ਤੇ ਉਹ ਥਿਲਕ ਗਿਆ ਤੇ ਉਹਦੀ ਡੁੱਬਣ ਨਾਲ ਉਹਦੀ ਡੈਥ ਮੌਤ ਹੋ ਗਈ ਉਸ ਤੋਂ ਬਾਅਦ ਉਹਨੂੰ 2:00 ਵਜੇ ਇੰਟੀਮੇਸ਼ਨ ਮਿਲੀ ਸੀਗੀ ਚੌਂਕੀ ਚ ਵੀ ਆ ਕਰਕੇ ਇੱਕ ਲੜਕਾ ਡੁੱਬ ਗਿਆ ਅਸੀਂ ਆਏ ਸੀ ਉਸ ਤੋਂ ਬਾਅਦ ਜੀ 4:00 ਵਜੇ ਗੋਤਾ ਖੋੜਾਏ ਤੇ ਉਹਨਾਂ ਨੇ ਉਥੋਂ ਅੱਧਾ ਕਿਲੇ ਦੀ ਬਾਹੀ ਤੇ ਜਿਹੜੀ ਡੈਡ ਬੋਡੀ ਉਹਨਾਂ ਨੂੰ ਮਿਲੀ ਹੈ ਕੀ ਨਾਮ ਸੀ ਦਾ ਕਿੰਨੀ ਉਮਰ ਸੀ ਉਹਦਾ ਨਾਮ ਸਾਰ ਹਰਗੋਬਿੰਦ ਸਿੰਘ ਜੀ 21 ਸਾਲ ਦੀ ਉਮਰ ਸੀ ਤੇ ਉਸ ਤੋਂ ਬਾਅਦ ਜੀ ਹੁਣ ਅਸੀਂ ਉਹਨਾਂ ਨੂੰ ਪੋਸਟਮਾਰਟਮ ਲਈ ਸਿਵਲ ਹਸਪਤਾਲ ਸੰਗਰੂਰ ਭੇਜ ਰਹੇ ਹਾਂ ਤੇ 175 ਦੀ ਕਾਰਵਾਈ ਕੀਤੀ ਜਾਊਗੀ ਸਰ ਅੱਗੇ ਤੋਂ ਇਹ ਕਹਿੰਦੇ ਆ ਕਿ ਅਸੀਂ ਜਦੋਂ ਵੀ ਆਉਣੇ ਜਾਂਦੇ ਆ ਅਸੀਂ ਜਦੋਂ ਅਗਸਤ ਵਗੈਰਾ ਕੱਢਦੇ ਆ ਅਸੀਂ ਕਹਿੰਦੇ ਆ ਵੀ ਐ ਕਰਕੇ ਇੱਥੇ ਨਾ ਨਾ ਆਇਆ ਜਾਵੇ ਇੱਥੇ ਆਲੇ ਦਲੇ ਰਿੰਗ ਵਗੈਰਾ ਨਹੀਂ ਲੱਗਿਆ ਹੋਇਆ ਤੇ ਪਰ ਵੀ ਫਿਰ ਵੀ ਬੱਚੇ ਨਹੀਂ ਹਟਦੇ ਹੈਗੇ ਚਲੋ ਵੀ ਅਸੀਂ ਕੋਸ਼ਿਸ਼ ਕਰ ਰਹੇ ਆ ਵੀ ਜਦੋਂ ਆਉਣੇ ਜਾਂਦੇ ਆ ਅਸੀਂ ਕਹਿੰਦੇ ਰਹਨੇ ਆ ਵੀ ਨਾ ਇੱਥੇ ਨਾ ਜੀ ਮੇਰਾ ਨਾਮ ਉਮਰਕਾ ਚੋਹਾਨ ਜੀ ਕੀ ਘਟਨਾ ਹੋਈ ਹੈ ਜੀ ਇਹ ਸਾਨੂੰ 2:00 ਵਜੇ 2:30 ਵਜੇ ਸੰਕਰਪਾ ਤਵਾਜੇ ਨੇ ਅਮੂਲ ਕਰਾਤੀ ਇਹ ਬੰਦਾ ਡੁੱਬ ਗਿਆ ਜਲਦੀ ਜਾਓ ਉੱਥੇ ਅਸੀਂ ਜਦ ਦੇ ਭੱਜੇ ਨਾ ਫੜਾ ਫੜਮ ਗੰਡੀ ਸਟਾਰਟ ਕਰੀ ਤੇ ਫੜਾ ਫੜ ਆਇਆ ਸੀ ਉਹਦੇ 20 ਮਿੰਟਾਂ ਦੇ ਵਿੱਚ ਗਰੇਡ ਦੇ ਵਿੱਚ ਬੰਦਾ ਪਿਆ ਸੀ ਕੰਢ ਕੇ ਦੇ ਰਿਹਾ ਕਿਵੇਂ ਦੇਖਦੇ ਪਟਨਾ ਕੀ ਇਹ ਦਿਨ ਦਿਨੋਂ ਘਟਨਾ ਵੱਧਦੇ ਜਾ ਰਹੇ ਨੇਹਿਰਮਾ ਨਾਣ ਵਾਲੇ ਕਹੀਂ 3 ਅਕਤੂਬਰੇ ਕਹੀਂ 4 ਅਕਤੂਬਰੇ ਕਹੀਂ 5 ਅਕਤੂਬਰੇ ਇਕੱਠੇ ਸਾਰੀ ਸਾਰੀ ਟੀਮਾਂ ਗਈ ਹੋਈਆਂ ਦੂਰ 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 ਬੰਦੇ ਵੀ ਨਹੀਂ ਪੂਰੇ ਪਰਨੇ ਤੇ ਇੱਧਰ ਜਾਓ ਉੱਧਰ ਜਾਓ ਕਹੀਂ 90 ਡੁੱਬਦੇ ਤੇ ਕਹੀਂ ਇਹ ਰੋਕ ਲਬਣੀ ਚਾਹੀਦੀ ਜੀ ਨਾ ਨਹਿਰਾ ਦੇ ਨਾਣ ਵਾਲੇ ਸੂਏ ਤੇ ਨਾਣ ਵਾਲੇ ਬੰਦਿਆਂ ਤੇ ਮੁੰਡੇ ਦਾ ਨਾਮ ਹਰਗੋਬਿੰਦ ਸਿੰਘ ਤੂੰ ਤਕੂ ਆ ਕਿਹੜਾ ਪੰਡਈ ਚੱਲੋ ਤਾਂ ਜੀ ਕੀ ਘਟਨਾ ਹੋਈ ਜੀ ਘਟਨਾ ਤਾਂ ਯੂਰੇ ਨਾਉਣ ਆਏ ਤੇ ਹੀ ਬਸ ਨਾ ਨਾਲ ਉਹਦੇ ਫਰੈਂਡ ਆਏ ਤੇ ਉਹ ਵੀ ਨਾਲ ਆ ਗਏ ਤੰਨੇ ਜਾਣੀ ਹੈ ਜੀ ਤਾਂ ਨਾਉਣ ਨਾਸ਼ ਕੀ ਨਾਂਜੀ ਆ ਜੀ ਗੱਗੂ ਗੱਗੂ ਚੰਨੋ ਤੋਂ ਕਿੰਨੀ ਕੁ ਉਮਰ ਦੀ ਸੀ ਉਮਰ 25 ਸਾਲ ਦੀ ਤੇ ਦਾ ਨਾਂ ਕੀ ਸੀ ਕੌਰ ਸਿੰਘ ਜੀ ਕਿਵੇਂ ਘਟਨਾ ਹੋਈ ਕਿੰਨੇ ਕ ਵਜੇ ਘਟਨਾ ਹੋਈ 23 ਵਜੇ ਦੇ 23 ਵਜੇ ਦੇ ਤਾਂ ਗਈ ਬਸ ਉਹ ਟਾਇਰ ਨਾਲ ਨਹੀਂ ਆਉਂਦੇ ਉਹਨਾਂ ਸਾਲ ਮਾਰੀ ਲਾਣ ਇਸ ਨੂੰ ਕਦੋਂ ਤੋਂ ਪਤਾ ਲੱਗਿਆ ਪਤਾ ਤਾਂ ਵਜਾ ਦੀ ਲੱਗ ਗਈ ਉਹਦੇ ਨਾਲ ਦੇ ਮੁੰਡਿਆਂ ਨੇ ਫੋਨ ਕਰਤਾ ਸੀ ਤੇ ਹੁਣ ਨਹਿਰ 'ਚ ਇਸ ਟਾਈਮ ਸਰਚ ਕਰ ਰਹੇ ਨੇ ਸਰਵਿਸ ਹਾਂਜੀ ਹਾਂ ਗੋਤਾ ਖੋਰ ਆਏ ਹੋਏ ਨੇ ਲੱਭਣ ਕਿ ਉਹ ਲੱਭ ਗਏ ਹੀ ਆ ਦੇ ਸ਼ਾਇਦ ਦੇਖ ਰਹੇ ਨੇ ਹੀ ਲੱਭ ਗਏ ਹੀ ਸ਼ਾਇਦ ਦੇਖਦੇ ਆ ਜਾ ਕੇ ਬਲਿੰਦਰ ਸਿੰਘ ਗੋਗੀ ਸਾਹਿਬ ਦਾ ਚੇਅਰਮੈਨ ਉਹ ਵੀ ਇਹ ਕੀ ਕਰਨ ਆ ਗਏ ਨੇ ਅੱਜ ਮੁੰਡੇ ਆਏ ਸੀ ਹੁਣ ਉਹ ਨਹਿਰ ਦੇ ਵਿੱਚ ਜਿਹੜਾ ਬਹੁਤ ਦੁਖਦਾਈ ਘਟਨਾ ਹੈ ਇੱਕ ਸਾਡੇ ਪਿੰਡ ਦਾ ਨੌਜਵਾਨ ਜਿਹੜਾ ਗੱਗੂ ਸੀ ਮੇਨ ਨੇਮ ਗੋਬਿੰਦ ਹੈ ਆਕੇ ਹੋਰ ਵੱਡੀ ਨਹਿਰ ਦੇ ਵਿੱਚ ਕਿਤੇ ਨਹਾਉਣ ਦਾ ਉਹ ਕੀਤਾ ਉਹਨਾਂ ਨੇ ਆਪਣੇ ਆਪ ਨੂੰ ਸੁਭਾਲਿਆ ਨਹੀਂ ਗਿਆ ਜਿਹੜਾ ਕਿ ਵੀ ਉਹ ਅੱਜ ਡੁੱਬ ਗਿਆ ਕਿੰਨੇ ਕੁ ਵਜੇ ਘਟਨਾ ਤੋਂ ਪਤਾ ਲੱਗੀ ਤੇ ਕਿੰਨੇ ਕੁ ਵਜੇ ਘਟਨਾ ਇਹ तकरीबन ਮੈਨੂੰ 2:30 ਵਜੇ ਫੋਨ ਆਇਆ ਸੀ ਮੈਂ ਕੋਈ ਖਪੋਹ ਸੀ ਉੱਥੋਂ ਕਰੇ ਪਹੁੰਚੀ ਜ ਨਾਲ ਦੀ ਨਾਲ ਹੀ ਇਹਦੇ ਬ੍ਰਦਰ ਦਾ ਫੋਨ ਆਇਆ ਛੋਟੇ ਦਾ ਵੀ ਤਾਹ ਜੀ ਆਉ ਭੱਜ ਕੇ ਵੀ ਆ ਘਟਨਾ ਵਾਪਰ ਗਈ ਮੌਕੇ ਤੇ ਮੋਤੇ ਦਾਦਾ ਜੀ ਸਾਡੇ ਨਾਲ ਹੀ ਹੈ ਦਾਦਾ ਜੀ ਨੂੰ ਨਾਲ ਹੀ ਬਿਠਾ ਕੇ ਨਾਲ ਲੈ ਕੇ ਮੈਂ ਪੂਰੇ ਪਹੁੰਚ ਗਏ ਨਾਲ ਦੀ ਨਾਲ ਪ੍ਰਸ਼ਾਸਨ ਆ ਗਿਆ ਐਡਮ ਸਾਹਿਬ ਨੇ ਅਸੀਂ ਕੁਦਰਤ ਮੈਂ ਜਿਹੜੇ ਗੋਤਾਖੋਰ ਨੇ ਪਟਿਆਲੇ ਗੱਲ ਕਰੀ ਉਹਨਾਂ ਨੇ ਫਿਰ ਜਿਹੜੇ ਆਪਣੇ 90 ਤੋਂ ਗੋਤਾਖੋਰ ਨੇ ਉਹਨਾਂ ਦੀ ਡਿਊਟੀ ਲਈ ਉਹਨਾਂ ਨੂੰ ਆ ਕੇ ਉਹਨਾਂ ਨੇ ਆ ਕੇ ਫਿਰ ਇਹਨਾਂ ਨੂੰ ਜਿਹੜੇ ਡੈੱਡ ਬੋਡੀ ਸਾਨੂੰ ਲੱਭ ਕੇ ਨਹੀਂ ਮੰਗ ਕਰ ਮੰਗ ਕਰਦੇ ਵੀ ਗਰੀਬ ਪਰਿਵਾਰ ਹੈ ਬਹੁਤ ਜ਼ਿਆਦਾ ਇਕੱਲੇ ਹੀ ਪਹਿਲਾਂ ਬਾਪ ਦੀ ਡੈਥ ਹੋਈ ਹੋਈ ਸੀ ਦਾਦਾ ਪਾਲ ਰਿਹਾ ਹੈ ਤੇ ਇਹਦੀ ਪ੍ਰਸ਼ਾਸਨ ਨੂੰ ਤੇ ਹੀ ਮੰਗਾ ਹੈ ਵੀ ਜਿਹਦੀ ਆਰਥਿਕ ਸਹਾਇਤਾ ਪਰਿਵਾਰ ਨੂੰ ਦੇ ਕੇ ਇਹਦੀ ਆਰਥਿਕ ਸਹਾਇਤਾ ਕੀਤੀ ਜਾਵੇ ਸਰੋਪਰਾ ਮੈਂ ਐਸਿਲਦਾਰ ਪੌਂਡਿਗੜ ਸਰਿਕਾ ਜਿਹੜੀ ਘਟਨਾ ਹੋਈ ਹੈ ਨਹਿਰ ਦੇ ਵਿੱਚ ਕੀ ਘਟਨਾ ਕੀ ਗੱਲ ਹੈ ਇਹ ਬੱਚੇ ਉਰੇ ਨਹਾਣ ਆਏ ਸੀਗੇ ਚੰਨੋਂ ਤੋਂ ਤੇ ਇੱਕ ਜਣਾ ਨਹਿਰ ਚ ਡੁੱਬ ਗਿਆ 2:30 ਵਜੇ ਦੀ ਘਟਨਾ ਤੇ ਨਾਲ ਗੋਤਾਖੋਰ ਮੰਗਵਾਏ ਗਏ ਜਿਨ੍ਹਾਂ ਨੇ ਉਹਦੀ ਬਾਡੀ ਹੁਣ ਕੱਢ ਲਈ ਹੈ ਹੁਣ ਇਹਨੂੰ ਪੁਲਿਸ ਪ੍ਰਸ਼ਾਸਨ ਦੇ ਨਾਲ ਪੋਸਟਮਾਰਟਮ ਲਈ ਭੇਜਿਆ ਗਿਆ ਸਰ ਕੋਈ ਹੋਰ ਕੋਈ ਘਟਣਨ ਲੱਗੀ ਵੀ ਨਜ਼ਰ ਆਈ ਕੋ ਸਾਹਮਣੇ ਜਾਂ ਵੀ ਮਣੀ ਲੱਗੇ ਹਲੇ ਤਾਂ ਸਾਨੂੰ ਕੋਈ ਨਹੀਂ ਆਈ ਸਰ ਅੱਗੇ ਤੋਂ ਇੱਥੇ ਅਸੀਂ ਅਨਾਊਂਸਮੈਂਟ ਖਰਾਦਾਂਗੇ ਵੀ ਇਸ ਨਹਿਰ ਚ ਨਾਮ ਆਇਆ ਫਿਰ ਠੀਕ ਹੈ